father Anthony ਦੇ 6 ਕਰੋੜ ਗਬਨ ਕਰਨ ਦਾ ਮਾਮਲਾ ਸੁਲਝਣ ਦੀ ਥਾਂ ਉਲਝਦਾ ਜਾ ਰਿਹਾ ਸੀ। ਇਸ ਕੇਸ 'ਚ ਹੁਣ ਨਾਮਜ਼ਦ ਏਐੱਸਆਈ ਜੋਗਿੰਦਰ ਸਿੰਘ ਤੇ ਏਐੱਸਆਈ ਰਾਜਪ੍ਰੀਤ ਸਿੰਘ ਨੂੰ ਮੰਗਲਵਾਰ ਮੋਹਾਲੀ ਸੈਸ਼ਨ ਕੋਰਟ 'ਚ ਐਡਵੋਕੇਟ ਬਿਕਰਮਜੀਤ ਸਿੰਘ ਵੱਲੋਂ Anticipatory bail ਲਗਾਈ ਗਈ ਸੀ, ਜਿਸ 'ਚ ਬਹਿਸ ਤੋਂ ਬਾਅਦ ਮਾਮਲੇ ਨੂੰ ਸੁਰੱਖਿਅਤ ਰੱਖ ਲਿਆ ਗਿਆ ਹੈ। ਐਡਵੋਕੇਟ ਬਿਕਰਮਜੀਤ ਸਿੰਘ ਨੇ ਕਿਹਾ ਕਿ ਕੋਰਟ 'ਚ ਸੁਣਵਾਈ ਦੌਰਾਨ ਕਿਹਾ ਗਿਆ ਕਿ 30 ਪੁਲਿਸ ਆਫੀਸਰਸ ਦੇ ਖਿਲਾਫ ਐਫਆਈਆਰ ਦਰਜ ਹੋਈ ਸੀ, ਤਾਂ ਨਾਮ ਇਹਨਾਂ ਦੋਨਾਂ ਦਾ ਹੀ ਕਿਉਂ ਆਇਆ? ਉਹਨਾਂ ਕਿਹਾ ਕਿ ਹੁਣ ਬੁੱਧਵਾਰ ਨੂੰ ਦੋਨਾਂ ਦੀ ਜ਼ਮਾਨਤ ਤੇ ਕੋਰਟ ਆਪਣਾ ਫੈਸਲਾ ਸੁਣਾਏਗੀ।
ਤੇ ਹੁਣ ਕੱਲ ਨੂੰ ਆਰਡਰ ਤੇ ਰੱਖੀ ਗਈ ਹੈ।
ਸਰ, ਕੀ ਲੱਗਦਾ ਇਹਦੇ ਵਿੱਚ ਤੁਹਾਨੂੰ ਹੁਣ ਤੱਕ ਜਿਸ ਤਰ੍ਹਾਂ ਫਰਾਰ ਨੇ, ਉਹਨਾਂ ਦੇ ਪਰਿਵਾਰ ਵਾਲੇ ਤੰਗ ਨੇ, ਲਗਾਤਾਰ ਉਹਨਾਂ ਤੇ ਪ੍ਰੈਸ਼ਰ ਪਾ ਰਿਹਾ ਵੀ ਹਾਂ ਵਾਪਸ ਆਓ, ਕੀ ਹੈ ਕਿ ਕੀ?
ਦੇਖੋ, ਹਾਲਾਂਕਿ ਪੁਲਿਸ ਦੇ ਹੀ ਉਹ ਮੁਲਾਜ਼ਮ ਨੇ, ਪਰ ਬਹੁਤ ਜ਼ਿਆਦਾ ਪ੍ਰੈਸ਼ਰ ਕ੍ਰੀਏਟ ਹੋ ਰਿਹਾ, ਕਿਉਂਕਿ ਇਹ ਬਹੁਤ ਹਾਈ ਲੈਵਲ ਦਾ ਜਿਵੇਂ ਇਹਨੂੰ ਬਣਾਈ ਗਈ ਖਬਰ ਇਸ ਵੇਲੇ ਹੌਟ News ਕਹਿ ਲਓ Punjab ਦੀ ਇਸ ਵੇਲੇ ਚੱਲ ਰਹੀ, ਕਿਉਂਕਿ ਬੀਇੰਗ ਅ ਪੁਲਿਸ ਅਫੀਸ਼ੀਅਲ ਇੱਕ ਐਲੀਗੇਸ਼ਨ ਲੱਗਣਾ ਬੜੀ ਵੱਡੀ ਗੱਲ ਹੈ।
ਤੇ ਕੀ ਲੱਗਦਾ ਹੁਣ ਤੱਕ ਤੁਹਾਨੂੰ, ਹੁਣ ਤੱਕ ਦਾ ਕੇਸ ਦਾ, ਕਿ ਪੁਲਿਸ ਵਾਲੇ ਇਹਦੇ ਵਿੱਚ ਹੋਰ ਇਨਵੋਲਵ ਨੇ, ਫਸੇ ਗਏ? ਕਿਉਂਕਿ ਜਿਸ ਤਰ੍ਹਾਂ ਰਾਜਪ੍ਰੀਤ ਵਿੱਕੀ ਕਾਊਂਟਰ ਤੁਸੀਂ ਗੱਲ ਕੀਤੀ ਹੈ, ਉਸ ਕਾਊਂਟਰ ਦੇ ਵਿੱਚ ਹੌਲਦਾਰ ਤੀ, ਉਹਨੂੰ ਪ੍ਰਮੋਸ਼ਨ ਮਿਲੀ ਆ, ਏਐਸਆਈ ਬਣਿਆ, ਤੇ ਹੁਣ ਲੱਗਦਾ ਵੀ ਇਸ ਲੰਬੇ ਸਮੇਂ ਤੋਂ ਪੁਲਿਸ ਦੇ ਅਲੱਗ-ਅਲੱਗ ਮਹਿਕਮਿਆਂ 'ਚ, ਡਿਪਾਰਟਮੈਂਟ 'ਚ ਬੜੇ ਅੱਛੇ ਤਰੀਕੇ ਨਾਲ ਕੰਮ ਕੀਤਾ ਤੇ ਅੱਜ ਉਹ ਖਲਨਾਇਕ ਬਣ ਗਿਆ।
ਕਾਫੀ ਡੈਕੋਰੇਟਡ ਪੁਲਿਸ ਅਫੀਸ਼ੀਅਲ ਸੀਗਾ ਉਹ, ਜਿੰਨਾ ਕੁ ਅਸੀਂ ਉਹਨੂੰ ਬਤੌਰ ਪਟਿਆਲੇ ਪੋਸਟਿੰਗ 'ਚ ਜਾਂ ਉਹਦਾ ਅਖਬਾਰਾਂ 'ਚ ਵੇਖਿਆ, ਕਾਫੀ ਐਕਟਿਵਲੀ ਉਹ ਵਿਕਰਮ ਬਰਾੜ ਇੰਸਪੈਕਟਰ ਦੀ ਟੀਮ ਵਿੱਚ ਕੰਮ ਕਰਦਾ ਰਿਹਾ। ਬਾਕੀ ਜਿਹੜੀ ਪਰਿਵਾਰਕ ਪ੍ਰੈਸ਼ਰ ਦੀ ਗੱਲ ਹੈ, ਸਾਡੇ ਤੱਕ ਅਜੇ ਕਿਸੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਕੋਈ ਸੰਪਰਕ ਨਹੀਂ ਕੀਤਾ ਵੀ ਕੋਈ ਇਹੋ ਜਿਹਾ ਪ੍ਰੈਸ਼ਰ ਉਹਨਾਂ ਤੇ ਬਣਿਆ।
ਤੇ ਹੁਣ ਕੱਲ ਦੀ ਡੇਟ ਹੈ ਇਸ ਮਾਮਲੇ 'ਚ?
ਕੱਲ ਦੀ ਡੇਟ ਆ, ਆਰਡਰ ਕੱਲ ਤੇ।
ਠੀਕ ਹੈ, thank you.
AIG State Crime Branch Rakesh Kaushal ਨੇ ਦੱਸਿਆ ਕਿ ਸਾਡੇ ਕੋਲ ਸਾਰੇ ਪ੍ਰੂਫ ਨੇ ਜਿਨ੍ਹਾਂ ਨੂੰ ਅਸੀਂ ਕੋਰਟ ਵਿੱਚ ਦੇਣਾ ਹੈ ਤੇ ਜਿਸ ਵਿੱਚ ਸਾਡੇ ਕੋਲ ਚਸ਼ਮਦੀਦ ਵੀ ਮੌਜੂਦ ਨੇ, ਜਿਸ ਦੇ ਨਾਲ ਇਹ ਸਾਬਿਤ ਹੁੰਦਾ ਹੈ ਕਿ ਸੁਰਿੰਦਰ ਸਮੇਤ ਦੋਨੋਂ ਪੁਲਿਸ ਕਰਮੀ ਉਸ ਦਿਨ ਪਟਿਆਲਾ ਤੋਂ ਖੰਨਾ ਕਿਵੇਂ ਆਏ ਤੇ ਰੇਡ ਉੱਤੇ ਕਿਵੇਂ ਪਹੁੰਚੇ ਤੇ ਉੱਥੋਂ ਤੋਂ ਕਿਵੇਂ ਵਾਪਸ ਆਏ। ਇਹ ਸਭ ਕੁਝ ਸਾਡੇ ਕੋਲ ਹੈ ਤੇ ਅਸੀਂ ਅੱਜ ਕੋਰਟ ਨੂੰ ਸਾਰੇ ਪ੍ਰੂਫ ਦੇ ਰਹੇ ਹਾਂ। ਸਗੋਂ ਸੁਰਿੰਦਰ ਦਾ ਰਿਮਾਂਡ ਵੀ ਹਾਸਲ ਕਰ ਪੁੱਛਗਿੱਛ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਖੰਨਾ ਪੁਲਿਸ ਨੇ ਪਿਛਲੇ ਮਹੀਨੇ ਨਾਕੇਬੰਦੀ ਦੌਰਾਨ ਕਰੀਬ 9 ਕਰੋੜ 66 ਲੱਖ ਰੁਪਏ ਦੀ ਰਾਸ਼ੀ ਫੜਨ ਦਾ ਦਾਅਵਾ ਕੀਤਾ ਸੀ, ਪਰ ਉਹਨਾਂ ਦੀ ਕਾਰਵਾਈ ਉਸ ਵੇਲੇ ਸਵਾਲਾਂ ਦੇ ਘੇਰੇ ਵਿੱਚ ਆ ਗਈ ਜਦੋਂ Jalandhar ਦੇ ਪਾਦਰੀ ਐਂਥਨੀ ਨੇ ਕਿਹਾ ਕਿ ਪੁਲਿਸ ਨੇ ਕਰੀਬ 16 ਕਰੋੜ ਦੀ ਰਾਸ਼ੀ ਜ਼ਬਤ ਕੀਤੀ ਸੀ, ਪਰ ਉਲੇਖ 9 ਕਰੋੜ ਦਾ ਕੀਤਾ, ਬਾਕੀ ਦੀ ਰਾਸ਼ੀ ਪੁਲਿਸ ਵਾਲਿਆਂ ਨੇ ਗਬਨ ਕਰ ਦਿੱਤੀ। ਤੇ ਇਸ ਸੰਬੰਧੀ ਦੋ ਏਐੱਸਆਈ ਜੋਗਿੰਦਰ ਸਿੰਘ ਤੇ ਰਾਜਪ੍ਰੀਤ ਸਿੰਘ ਦਾ ਨਾਮ ਵੀ ਸਾਹਮਣੇ ਆਇਆ ਸੀ, ਜਿਸ ਤੇ ਕੱਲ ਹੁਣ ਕੋਰਟ ਆਪਣਾ ਫੈਸਲਾ ਸੁਣਾਏਗੀ। ਮੋਹਾਲੀ ਤੋਂ ਗੁਰਦੀਪ ਬੈਨੀਪਾਲ ਦੀ ਰਿਪੋਰਟ, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।